ਸਰਦਾਰ ਭਗਤ ਸਿੰਘ ਰਾਜਗੁਰੂ ਅਤੇ ਸੁਖਦੇਵ ਦੀ ਸ਼ਹਾਦਤ ਨੂੰ ਸਮਰਪਿਤ ਅੱਜ ਪਬਲਿਕ ਕਾਲਜ ਸਮਾਣਾ ਵਿਖੇ ਪਹਿਲਾ ਸਮਾਣਾ ਅਤੇ ਪਾਤਣਾ ਦਾ ਬੈਡਮਿੰਟਨ ਟੂਰਨਾਮੈਂਟ ਮਾਸਟਰ ਬੈਡਮਿੰਟਨ ਅਕੈਡਮੀ ਵੱਲੋਂ ਪਬਲਿਕ ਕਾਲਜ ਸਮਾਣਾ ਦੇ ਸਹਿਯੋਗ ਨਾਲ ਕਰਵਾਇਆ ਜਿਸ ਵਿੱਚ ਕੁੱਲ 84 ਖਿਡਾਰੀਆਂ ਨੇ ਭਾਗ ਲਿਆ ਇਸ ਮੌਕੇ ਇੰਟਰਨੈਸ਼ਨਲ ਖਿਡਾਰੀ ਵਿਨੋਦ ਵਤਰਾਨਾ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ ਅਤੇ ਅਵਲ ਆਏ ਖਿਡਾਰੀਆਂ ਨੂੰ ਆਪਣੇ ਹੱਥੀ ਇਨਾਮ ਵੰਡੇ

अंडर 15 बॉयज बेटे रिपोर्ट करो डाइस पे रतनबीर सिंह मेधांश सिंगला आर मित्तल सर मतलब आज ओपन टूर्नामेंट करवाया जा रहा है क्या मास्टर बैडमिंटन क्लब वालों मतलब टड्डा तो एक बच्चा फर्स्ट पोजीशन पे है ਕਿੱਦਾਂ ਦਾ ਲੱਗਦਾ ਹੈ ਜਾਨੀ ਬਹੁਤ ਮਾਨ ਵਾਲੀ ਗੱਲ ਹੈ ਜੀ ਬੱਚਾ ਬਹੁਤ ਜ਼ਿਆਦਾ ਮਿਹਨਤੀ ਹੈ ਇਹਦੀ ਮਿਹਨਤ ਦੀ ਬਦੌਲਤ ਹੀ ਹੈ ਕਿ ਜਿਹੜਾ ਬੱਚਾ ਫਸਟ ਆਇਆ ਮਤਲਬ ਇੰਨਾ ਕਿ ਸincere ਬੱਚਾ ਹੈ ਵੀ ਜੇ ਬੱਚੇ ਨੂੰ ਐਂ ਕਹਿ ਦਈਏ ਕਿ 50 ਰਾਊਂਡ ਲਾਣੇ ਆ ਤੇ 50 ਹੀ ਲਾਏਗਾ ਇਹ ਨਹੀਂ ਆ ਵੀ 49 ਲਾ ਕੇ ਕਹਦੇਗਾ ਵੀ ਮੈਂ ਥੱਕ ਗਿਆ ਜੇ 50 ਤੋਂ ਬਾਅਦ ਵੀ ਕਹਿ ਦੋਗੇ ਕਿ ਰਾਊਂਡ ਲਗਾਣੇ ਆ ਤਾਂ ਐ ਨਹੀਂ ਕਹੀਗਾ ਸਰ ਕਿਉਂ ਇੰਨਾ ਮਤਲਬ sincere ਹੋਰ dedicated ਬੱਚਾ ਸਾਨੂੰ ਵੀ ਮਾਣ ਹੈ ਵੀ ਸਾਡੇ ਕੋਲ ਐ ਹੋਜਿਆ ਬੱਚਾ ਆਇਆ ਤੇ ਬੱਚਾ ਪ੍ਰੈਕਟਿਸ ਕਰਦਾ ਤੁਹਾਡੇ ਗਰੁੱਪ ਦੇ ਜਿੰਨੇ ਵੀ ਬੱਚੇ ਨੇ ਹੁਣ ਤੱਕ ਕਿੱਥੇ ਕਿੱਥੇ ਖੇਡ ਚੁੱਕੇ ਨੇ ਜੀ ਇਹ ਬੱਚਾ ਸਰ ਵੈਸੇ ਡਿਸਟ੍ਰਿਕਟ ਖੇਡਿਆ ਹੋਇਆ ਹੈ ਬਟ ਡਿਸਟ੍ਰਿਕਟ ਖੇਡਦੇ ਹੋਏ 3 ਪਲੇਸ ਲਈ ਇਹਨੂੰ ਇੰਜਰੀ ਹੋ ਗਈ ਇਸ ਕਰਕੇ ਇਹਨੂੰ ਕੁਇਟ ਕਰਨਾ ਪਿਆ ਅਦਰਵਾਈਜ਼ ਇਹ ਬਹੁਤ ਅੱਛਾ ਜਾਂਦਾ ਵੈਸੇ ਹੁਣ ਜੋ ਕੰਪੀਟੀਸ਼ਨਸ ਵਾਸਤੇ ਲੈ ਜਾਂਦੇ ਆ ਇਹਨਾਂ ਨੂੰ ਕਦੇ ਬਰਨਾਲੇ ਲੈ ਜਾਂਦੇ ਆ ਸਾਡੇ ਮਿੱਤਰ ਨੇ ਬਹੁਤ ਸਹਿਯੋਗ ਕਰਦੇ ਆ ਜਸਪ੍ਰੀਤ ਸਰ ਲਾਈਵ ਦੇ ਵਿੱਚ ਤੁਹਾਡਾ ਟਾਰਗੇਟ ਕੀ ਹੈ ਜੀ ਟਾਰਗੇਟ ਇਹੀ ਹੈ ਕਿ ਇਹ ਬੱਚਾ ਕੁਝ ਬਣੇ ਤਾਂ ਸਾਨੂੰ ਵੀ ਬਹੁਤ ਖੁਸ਼ੀ ਹੋਏਗੀ ਕਿ ਇਹ ਬੱਚਾ ਕੁਝ ਬਣਿਆ ਹੈ ਆਪਣੀ ਜ਼ਿੰਦਗੀ 'ਚ ਤੇ ਲੱਗਿਆ ਅੱਜ ਮਤਲਬ ਤੁਸੀਂ ਅੱਜ ਪਹਿਲੇ ਨੰਬਰ ਤੇ ਆਏ ਹੋ ਅੱਜ ਮੈਨੂੰ ਵਧੀਆ ਲੱਗਿਆ ਇਹ ਸ਼ਰਤ ਮੇਰੇ ਸਰਕਾਰ ਕੀ ਹੋਇਆ ਵੀ ਮੈਂ ਇੰਨਾ ਕੁਝ ਕਰ ਸਕਿਆ ਜੀ ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ ਦੇ ਉੱਤੇ ਅੱਜ ਮਾਸਟਰ ਬੈਡਮਿੰਟਨ ਵੱਲੋਂ ਇੱਕ ਪ੍ਰੋਗਰਾਮ ਕਰਵਾਇਆ ਗਿਆ ਤੁਸੀਂ ਇੰਟਰਨੈਸ਼ਨਲ ਪਲੇਅਰ ਵੀ ਰਹੇ ਹੋ ਕੀ ਕਹੋਗੇ ਜੀ ਅੱਜ ਦੇ ਇਸ ਉਪਰਾਲੇ ਬਾਰੇ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਮੈਂ ਇਹਨਾਂ ਨੂੰ ਸਾਰਿਆਂ ਨੂੰ ਵਧਾਈ ਦਿਨਾਂ ਆਰਗੇਨਾਈਜ਼ਰ ਨੂੰ ਬੜਾ ਅੱਛੇ ਤਰ੍ਹਾਂ ਅਰੇਂਜਮੈਂਟ ਕੀਤਾ ਬਹੁਤ ਅੱਛਾ ਬੈਡਮਿੰਟਨ ਹਾਲ ਹੈ ਔਰ ਬੱਚੇ ਬਹੁਤ ਅੱਛਾ ਖੇਡ ਰਹੇ ਨੇ ਮੈਂ ਫਿਰ ਵੀ ਇਹਨਾਂ ਨੂੰ ਕਹੂੰਗਾ ਆਰਗੇਨਾਈਜ਼ਰ ਨੂੰ ਇਹਨਾਂ ਨੂੰ ਹਲਾਸ਼ੇਰੀ ਦੇਣ ਬੱਚੇ ਤੇ ਸਾਡੇ ਕੋਲੇ ਸਟੇਟ ਪਾਰਟਿਸਪੈਂਟ ਕਰਾਂ ਪਾਰਟਿਸਪੇਸ਼ਨ ਕਰਾਂ ਇਹ ਆ ਕੇ ਤੇ 5-6 ਬੱਚੇ ਮੈਂ ਦੇਖੇ ਬਹੁਤ ਅੱਛਾ ਖੇਡਦੇ ਐ ਅਸੀਂ ਪੂਰੀ ਉਹਨਾਂ ਦੀ ਵੀ ਹੈਲਪ ਕਰਾਂਗੇ ਤੇ ਉਹਨਾਂ ਨੂੰ ਵੀ ਉੱਚੇ ਪੱਧਰ ਤੇ ਲਿਜਾਵਾਂਗੇ ਅੱਜ ਦੇ ਟਾਈਮ ਦੇ ਵਿੱਚ ਜਿੱਥੇ ਦੇਖਿਆ ਜਾਵੇ ਤਾਂ ਹਰ ਪਾਸੇ ਨਸ਼ਾ ਹੀ ਨਸ਼ਾ ਹੈ ਤੁਹਾਡਾ ਕੀ ਸਨੇ ਹੈ ਜੀ ਪੰਜਾਬ ਦੇ ਲੋਕਾਂ ਨੂੰ ਬਿਲਕੁਲ ਜੇ ਉਹਨਾਂ ਸਾਰੀਆਂ ਚੀਜ਼ਾਂ ਤੋਂ ਦੂਰ ਰਹਿਣਾ ਹੈ ਪੇਰੈਂਟਸ ਵੀ ਕੁਝ ਰਹਿੰਦੇ ਨੇ ਤੇ ਬੱਚੇ ਨੂੰ ਜ਼ਰੂਰ ਕੋਈ ਨਾ ਕੋਈ ਸਪੋਰਟਸ ਕਰਾਣੀ ਚਾਹੀਦੀ ਆ ਬੱਚੇ ਨੂੰ ਉੱਧਰ ਉੱਧਰ ਜੇ ਬੱਚਾ ਸਪੋਰਟਸ ਕਰੇਗਾ ਬੈਡਮਿੰਟਨ ਖਾਸ ਤੌਰ 'ਤੇ ਖੇਡੇਗਾ ਤਾਂ ਕਿ ਟੁੱਟ ਕੇ ਸ਼ਾਮ ਨੂੰ ਆਰਾਮ ਕਰੇਗਾ ਬੇਰੋਂ ਦਾ ਇੱਧਰ ਉੱਧਰ ਧਿਆਨ ਨਹੀਂ ਜਾਂਦਾ ਤਾਂ ਮੇਰੇ ਸਾਰੇ ਪੇਰੈਂਟਸ ਨੂੰ ਵੀ ਗੁਜਾਰਿਸ਼ ਹੈ ਬੱਚਿਆਂ ਨੂੰ ਕੋਈ ਨਾ ਕੋਈ ਸਪੋਰਟਸ ਚ ਪਾਣਾ ਚਾਹੀਦਾ ਹੈ ਇਹ ਨਸ਼ਿਆਂ ਤੋਂ ਬਚਾਉਣ। ਥੈਂਕ ਯੂ। ਭਾਈ ਸਰ ਕੀ ਕਹਿਣਾ ਚਾਹੋਗੇ ਅੱਜ ਦਾ ਜਿਹੜਾ ਪਹਿਲਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ? ਅੱਜ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਇਹਨਾਂ ਦੇ ਸ਼ਹਾਦਤ ਨੂੰ ਮੱਧੇ-ਨਜੇ ਰੱਖਦੇ ਹੋਏ ਉਹਨਾਂ ਨੂੰ ਸਮਰਪਿਤ ਕਰਦਿਆਂ ਹੋਇਆਂ ਸ਼ਹਾਦਤ ਨੂੰ ਅਸੀਂ ਸਮਾਨਾ ਪਾਤਨਾਂ ਦਾ ਪਹਿਲਾ ਬੈਡਮਿੰਟਨ ਟੂਰਨਾਮੈਂਟ ਪਬਲਿਕ ਕਾਲਜ ਦੀ ਰਹਿਨੁਮਾਈ ਹੇਠ ਇੱਥੇ ਅਤੇ ਇੰਡੋਰ ਸਟੇਡੀਅਮ ਦੇ ਵਿੱਚ ਕਰਵਾ ਰਹੇ ਹਾਂ। ਜਿਹਦੇ ਵਿੱਚ ਅੰਡਰ 13 ਅੰਡਰ 11 ਅੰਡਰ 13 15 17 19 ਮੁੰਡੇ ਅਤੇ ਕੁੜੀਆਂ ਇਸ ਤੋਂ ਬਾਅਦ ਓਪਨ ਮੁੰਡੇ ਅਤੇ ਕੁੜੀਆਂ ਦੇ ਜਿਹੜੇ ਨੇ ਮੈਚ ਕਰਵਾਏ ਜਾ ਰਹੇ ਨੇ ਇਹਨਾਂ ਦੇ ਵਿੱਚ ਸਮਾਣਾ ਪਤਨਾ ਤੋਂ 84 ਬੱਚੇ ਜਿਹੜੇ ਨੇ 84 ਐਂਟਰੀ ਜਿਹੜੀਆਂ ਨੇ ਉਹ ਭਾਗ ਲੈ ਰਹੀਆਂ ਨੇ ਤੇ ਇਹਨਾਂ ਦੇ ਵਿੱਚ ਬੱਚਿਆਂ ਨੂੰ ਜਿਹੜੇ ਨੇ ਜੇਤੂਆਂ ਨੂੰ ਉਹ ਇਨਾਮ ਦਿੱਤੇ ਜਾਣਗੇ ਫਸ ਸੈਕਿੰਡ ਹਾਰਡ ਤੇ ਇਹਦੇ ਵਿੱਚ ਸਾਡੇ ਨਾਲ ਸਾਡੇ ਸੰਸਥਾ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਬਲਜੀਤ ਸਿੰਘ ਇਹਨਾਂ ਦੇ ਸੈਕਟਰੀ ਗੁਰਪ੍ਰੀਤ ਸਿੰਘ ਤੇ ਮੈਂ ਕੈਸ਼ੀਅਰ ਗਿਵਨ ਜੋ ਸਿੰਘ ਸਾਡੇ ਨਾਲ ਇਸ ਸੰਸਥਾ ਦੇ ਮੈਂਬਰ ਜਿਹੜੇ ਨੇ ਅਸ਼ੋਕ ਕੁਮਾਰ ਜੀ ਯਗਰਾਜ ਸਿੰਘ ਜੀ ਸਾਹਿਲ ਪ੍ਰੇਮ ਜੀ ਇਹ ਸਾਰੇ ਜਿਹੜੇ ਨੇ ਸਾਡੇ ਨਾਲ ਸਹਿਯੋਗ ਕਰਦੇ ਨੇ ਪਹਿਲਾ ਚੋਟੇ ਵੱਲ ਕੀਤਾ ਗਿਆ ਹੈ ਪਹਿਲੀ ਵਾਰ ਇਹ ਵੀ ਦਿਲਵਾਇਆ ਕਿ ਤੁਸੀਂ ਜਿਹੜੇ ਬਾਰੇ ਕੀ ਇਹ ਜਿਹੜਾ ਪਹਿਲਾ ਜਿਹੜਾ ਮੁਕਾਬਲਾ ਹੋ ਰਿਹਾ ਬੈਡਮਿੰਟਨ ਦਾ ਸਮਾਣਾ ਦੇ ਇੰਡੋਰ ਸਟੇਡੀਅਮ ਪਬਲਿਕ ਹਾਲ ਦੇ ਇੰਡੋਰ ਸਟੇਡੀਅਮ ਦੇ ਵਿੱਚ ਹੋ ਰਿਹਾ ਜਿਹਦੇ ਵਿੱਚ ਸਮਾਣਾ ਤੇ ਪਾਤਣ ਦੇ ਜਿਹੜੇ ਖਿਡਾਰੀ ਜਿਹੜੇ ਮੁਕਾਬਲੇ ਦੇ ਹਿੱਸਾ ਲੈ ਰਹੇ ਨੇ ਸਾਡਾ ਜਿਹੜਾ ਮਕਸਦ ਹੈਗਾ ਉਹ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਦੂਜਾ ਉਹਨਾਂ ਨੂੰ ਮੋਬਾਈਲਾਂ ਤੋਂ ਦੂਰ ਰੱਖਣਾ ਕਿ ਉਹਨਾਂ ਦੀ ਸਿਹਤ ਉਹ ਤੰਦਰੁਸਤ ਰਹਿਣ ਕਹਿਣਾ ਚਾਹੁੰਦੇ ਹੋ ਔਰ ਤੁਸੀਂ ਇੱਕ ਬਹੁਤ ਪੁਰਾਣੇ ਤੇ ਬਹੁਤ ਵਧੀਆ ਖਿਡਾਰੀ ਵੀ ਹੋ ਤੇ ਅੱਜ ਮਾਸਟਰ ਬੈਡਮਿੰਟਨ ਵੱਲੋਂ ਇੱਥੇ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਅੱਜ ਮਾਸਟਰ ਬੈਡਮਿੰਟਨ ਅਕੈਡਮੀ ਵੱਲੋਂ ਇਹ ਬਹੁਤ ਹੀ ਵਧੀਆ ਸ਼ਲਾਘਾਯੋਗ ਕੰਮ ਕੀਤਾ ਗਿਆ ਇਸ ਚੈਂਪੀਅਨਸ਼ਿਪ ਵਿੱਚ ਛੋਟੀ ਉਮਰ ਤੋਂ ਲੈ ਕੇ 70 ਸਾਲ ਦੇ ਬਜ਼ੁਰਗ ਤੱਕ ਹਿੱਸਾ ਲੈ ਰਹੇ ਨੇ ਇਹ ਮਤਲਬ ਸ਼ਹਿਰ ਦੇ ਵਿੱਚ ਇੱਕ ਬਹੁਤ ਜ਼ਿਆਦਾ ਵਧੀਆ ਉਪਰਾਲਾ ਹੈ ਇਸ ਦੇ ਨਾਲ ਕਾਫੀ ਬੱਚਿਆਂ ਨੂੰ ਖਿਡਾਰੀਆਂ ਨੂੰ ਕਈ ਤਰ੍ਹਾਂ ਦੀ ਸੇਧ ਮਿਲੇਗੀ ਕਿਉਂਕਿ ਇਸ ਚੈਂਪੀਅਨਸ਼ਿਪ ਨਾਲ ਵੀ ਕਾਫੀ ਗੁਣਵੱਤਾ ਦੇ ਤੌਰ ਤੇ ਬੈਡਮਿੰਟਨ ਨੂੰ ਖੇਡੀ ਜਾ ਰਹੀ ਹੈ ਕਿਸੇ ਨਾਲ ਨਿਰਪੱਖ ਗੇਮਾਂ ਲਵਾਈਆਂ ਜਾ ਰਹੀਆਂ ਤੇ ਅਸੀਂ ਉਮੀਦ ਕਰਦੇ ਹਾਂ ਵੀ ਇਹੋ ਜਿਹੀ ਚੈਂਪੀਅਨਸ਼ਿਪ ਆਉਣ ਵਾਲੇ ਟਾਈਮ 'ਚ ਇੱਕ ਕਰਵਾਂਦੇ ਰਹਿਣਗੇ ਅਸੀਂ ਇਹਨਾਂ ਦਾ ਸਹਿਯੋਗ ਕਰਦੇ ਰਹਾਂਗੇ